ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਟੋਲ ਪਲਾਜ਼ਾ ਤੇ ਹੰਗਾਮਾ ਹੋ ਜਾਂਦਾ ਹੈ। ਇਹ ਤਸਵੀਰਾਂ ਜੋ ਸਾਹਮਣੇ ਆਈਆਂ ਨੇ, ਪੀਆਰਟੀਸੀ ਅਤੇ ਬੱਸ ਡਰਾਈਵਰ ਦੇ ਨਾਲ ਟੋਲ ਪਲਾਜ਼ਾ ਮੁਲਾਜ਼ਮਾਂ ਦਾ ਹੰਗਾਮਾ ਹੋਇਆ ਹੈ, ਜੰਮ ਕੇ ਝਗੜਾ ਹੁੰਦਾ ਹੈ। ਪੀਆਰਟੀਸੀ ਦੇ ਮੁਲਾਜ਼ਮ ਕੰਡਕਟਰ ਦੇ ਸਿਰ ਤੇ ਕੜਿਆਂ ਦੇ ਨਾਲ ਵਾਰ ਕੀਤੇ ਜਾਂਦੇ ਨੇ। ਲੜਾਈ ਦੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਨੇ। Amritsar ਤੋਂ Delhi ਜਾਣ ਵਾਲਾ Highway ਵੀ ਜਾਮ ਕੀਤਾ ਗਿਆ ਹੈ। ਜੰਡਿਆਲਾ ਗੁਰੂ ਟੋਲ ਪਲਾਜ਼ਾ ਤੇ ਇਹ ਵੀਡੀਓ ਜਿਹੜਾ ਕਿ ਰਿਕਾਰਡ ਕੀਤਾ ਗਿਆ, ਜੋ ਕਿ ਸਾਹਮਣੇ ਆਇਆ। ਇੱਕ ਵੱਡਾ ਇਕੱਠ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਕਿ ਟੋਲ ਪਲਾਜ਼ਾ ਤੇ ਮੁਲਾਜ਼ਮਾਂ ਤੇ ਇਲਜ਼ਾਮ ਲਗਾਇਆ ਗਿਆ ਹੈ। ਬੱਸ ਕੰਡਕਟਰ ਤੇ ਪੀਆਰਟੀਸੀ ਦੇ ਬੱਸ ਡਰਾਈਵਰਾਂ ਨੇ ਇਲਜ਼ਾਮ ਲਗਾਇਆ ਹੈ ਕਿ ਉਹਨਾਂ ਦੇ ਨਾਲ ਹਾਥਾਪਾਈ ਕੀਤੀ ਜਾਂਦੀ ਹੈ, ਸਿਰ ਤੇ ਵਾਰ ਕੀਤੇ ਜਾਂਦੇ ਨੇ। ਪੂਰਾ ਮਾਮਲਾ ਕੀ ਹੈ, ਇਸ ਵੀਡੀਓ ਦੇ ਵਿੱਚ ਵੇਖਦੇ ਹਾਂ।
ਗੁਰਲਾਲ ਆ, ਠੀਕ ਹੈ ਜੀ।
ਕੀ ਗੱਲ ਹੋਈ ਆ ਜੀ ਅੱਜ ਟੋਲ ਪਲਾਜ਼ਾ ਦੇ ਉੱਤੇ?
ਗੱਲ ਇਹ ਹੋਈ ਹੈ ਭਾਜੀ, ਵੇਖੋ ਜੀ, ਮੈਂ ਇੱਕ ਪੱਕਾ ਬੰਦਾ ਹਾਂ, ਪਰਮਾਨੈਂਟ ਜੌਬ ਹੈ ਮੇਰੀ, ਠੀਕ ਹੈ ਜੀ। ਲੜਾਈ ਤਾਂ ਮੈਂ ਵੈਸੇ ਨਹੀਂ ਕਰਦਾ, ਠੀਕ ਹੈ, ਕਿਉਂਕਿ ਤੁਹਾਨੂੰ ਪਤਾ ਪੱਕੇ ਬੰਦੇ ਲਈ ਨੁਕਸਾਨ ਕਿੰਨਾ ਲੜਾਈ ਦਾ, ਠੀਕ ਹੈ ਜੀ। ਮੈਂ ਕੀ ਕੀਤਾ, ਮੈਂ ਆ ਰਿਹਾ ਅੰਮ੍ਰਿਤਸਰੋਂ ਚੱਲ ਕੇ, ਆਪਣਾ 12:40 ਦਾ ਮੇਰਾ ਟਾਈਮ ਸੀਗਾ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਆ, 2 ਵਜੇ ਮੇਰਾ ਕਪੂਰ ਸੁਭਾਨਪੁਰ ਤੋਂ ਟਾਈਮ ਸੀ, ਠੀਕ ਆ। ਆ ਕੇ ਆਉਂਦਿਆਂ ਜਦੋਂ ਮੈਂ ਆਇਆ ਇੱਥੇ ਪੂਰਾ ਫੁੱਲ ਜਾਮ ਸੀਗਾ, ਠੀਕ ਹੈ ਜੀ, ਪੂਰਾ ਬਿਲਕੁਲ ਫੁੱਲ ਜਾਮ ਸੀ। ਮੈਂ ਇੱਕ ਰਿਕਵੈਸਟ ਦੇ ਤੌਰ ਤੇ ਇਧਰ ਗੱਡੀ ਲਾਈ ਆ। ਮੈਂ ਸਵਾਰੀਆਂ ਨੂੰ ਪੁੱਛਿਓ ਬਕਾਇਦਾ, ਮੈਂ ਸਿਰਫ ਇੱਕ ਰਿਕੁਐਸਟ ਕੀਤੀ, ਮੈਂ ਕਿਹਾ ਵੀਰ ਜੀ ਮੇਰਾ ਟਾਈਮ ਲੰਘ ਜਾਣਾ, ਮੈਨੂੰ ਇੱਧਰ ਦੀ ਜਾਣ ਦਿਓ, ਅਗਰ ਪਰਚੀ ਦੀ ਗੱਲ ਹੈ ਤੁਸੀਂ ਉਧਰ ਮਸ਼ੀਨ ਲਾ ਦਿਓ, ਬਸ ਮਸ਼ੀਨ ਲਾ ਕੇ ਮੈਂ ਨਿਕਲ ਜਾਣਾ। ਮੈਂ ਕੋਈ ਦਾਦਾਗਿਰੀ ਤਾਂ ਨਹੀਂ ਕੀਤੀ ਕਿ ਮੈਂ ਧੱਕੇ ਨਾਲ ਨਿਕਲਣਾ ਜਾਂ ਜੋ ਕਰਨਾ ਕਰਨਾ ਹੀ, ਠੀਕ ਆ। ਮੈਂ ਇਹਨਾਂ ਨੂੰ ਇੱਕ ਰਿਕੁਐਸਟ ਕੀਤੀ, ਇਹਨਾਂ ਕਿਹਾ ਇੱਧਰ ਦੀ ਨਹੀਂ ਜਾਣ ਦੇਣਾ ਜੀ, ਅਸੀਂ ਨਹੀਂ ਜਾਣ ਦੇਣਾ। ਮੈਂ ਫਿਰ ਇੰਨੀ ਗੱਲ ਕਹੀ ਆ, ਮੈਂ ਕਿਹਾ ਜਦੋਂ ਫਿਰ ਉਹ ਲਾਈਨ ਸਾਡੇ ਦਿੱਤੀ, ਫਿਰ ਤੁਸੀਂ ਉੱਧਰ ਦੀ ਜਾਣ ਦਿਓ ਸਾਨੂੰ। ਅੱਛਾ, ਉਹ ਚੀਜ਼ ਆਂਦੇ ਕਿ ਇਹ ਰੋਡ ਆ, ਇਹ ਅਸੀਂ ਇਦਾਂ ਲਾਈਨਾਂ ਨਹੀਂ ਬਣਾ ਸਕਦੇ, ਹੁਣ ਜਦੋਂ ਜ਼ਿਆਦਾ ਟ੍ਰੈਫਿਕ ਹੋਈ ਤੇ ਫਿਰ ਅਸੀਂ ਕਰੀਏ। ਇਹਨਾਂ ਨੂੰ ਇਹੋ ਗੱਲ ਮੈਂ ਕਹੀ ਕਿ ਜਦੋਂ ਟ੍ਰੈਫਿਕ ਹੁੰਦੀ ਅਸੀਂ ਵੀ ਤੁਹਾਨੂੰ ਫੇਰ ਹੀ ਰਿਕੁਐਸਟ ਕਰਦੇ ਹਾਂ, ਅਸੀਂ ਤੁਹਾਨੂੰ ਉੱਦਾਂ ਤਾਂ ਨਹੀਂ ਕਰਦੇ, ਤੁਸੀਂ ਕਿਉਂ ਨਹੀਂ ਸਾਡੇ ਨਾਲ ਕੰਪਰੋਮਾਈਜ਼ ਕਰਦੇ, ਦੱਸੋ ਮੈਨੂੰ, ਹੈਂ। ਉਸ ਤੋਂ ਬਾਅਦ ਇਹਨਾਂ ਨੇ ਕੀਤਾ, ਇਹਨਾਂ ਨੇ ਉਹ ਮੁੰਡਾ ਜਿਹੜਾ ਆਇਆ ਦੂਜਾ, ਠੀਕ ਆ, ਉਹ ਮੈਨੂੰ ਆ ਕੇ ਨਾ ਧੱਕਮ ਧੱਕਾ ਕਰਨ ਲੱਗ ਪਿਆ। ਜਦੋਂ ਮੈਂ ਬੈਰੀਅਰ ਅੱਗੇ ਲਾਇਆ, ਧੱਕਮ ਧੱਕੀ ਕੀਤਾ। ਹੁਣ ਵੇਖੋ ਭਾਜੀ, ਇਹਨਾਂ ਇੱਕ ਪੱਗ ਦਾ ਇਸ਼ੂ ਬਣਾ ਲਿਆ। ਹੁਣ ਜਿਹੜਾ ਬੰਦਾ ਮੇਰੇ ਤੇ ਉੱਤੇ ਆ ਕੇ ਚੜੂਗਾ, ਭਾਵੇਂ ਉਹ ਪੱਗ ਬੰਨੀ ਭਾਵੇਂ ਮੋਨਾ ਹੈ, ਠੀਕ ਆ, ਮੇਰੇ ਉੱਤੇ ਆ ਕੇ ਚੜੂ, ਮੈਂ ਤਾਂ ਕੋਈ ਚੂੜੀਆਂ ਨਹੀਂ ਪਾਈਆਂ ਭਾਜੀ। ਉਹ ਧੱਕਮ ਧੱਕੀ ਨਾਲ ਮਾੜਾ ਮੋਟਾ ਤਾਂ ਲੱਥਣੀ ਲੱਥਣੀ ਆ। ਜਦੋਂ ਲੱਥੀ ਪੱਗ, ਇਹਨਾਂ ਨੇ ਇਸ਼ੂ ਬਣਾ ਲਿਆ ਉਸ ਚੀਜ਼ ਦਾ। ਇਹ ਆ ਕੇ ਨਾ ਭਾਜੀ, ਮੈਂ ਕੋਈ ਇਹੋ ਜਿਹੀ ਗਲਤੀ ਨਹੀਂ, ਕੋਈ ਗੱਲ ਆ, ਸਵਾਰੀਆਂ ਗਵਾਹ ਆ, ਸਵਾਰੀਆਂ ਨੂੰ ਪੁੱਛੋ, ਮੈਨੂੰ ਕੀ ਲੋੜ ਪਈ ਪੱਗ ਲਾਉਣ ਦੀ।
ਜਾਣ ਬੁੱਝ ਕੇ ਤਾਂ ਨਹੀਂ ਪੱਗ ਲਾਈ?
ਮੈਂ ਤਾਂ ਤੁਹਾਨੂੰ ਅੱਗੇ ਕਹਿਣਾ ਕਿ ਮੈਂ ਇੱਕ ਪੱਕੀ ਪੱਕੀ ਨੌਕਰੀ ਮੇਰੀ, ਮੈਂ ਤਾਂ ਵੈਸੇ ਲੜਾਈ ਤੋਂ ਡਰਦਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਕੀਤਾ, ਇਹਨਾਂ ਉਧਰੋਂ 10-12 ਮੁੰਡੇ ਸੱਦੇ ਆ, 10-12 ਮੁੰਡੇ ਸੱਦ ਕੇ ਉਹ ਜਿਹੜਾ ਮੁੰਡਾ ਜਵਾਨ ਜਿਹਾ ਨਾ, ਉਹ ਮੈਨੂੰ ਆਉਂਦੇ ਗਾਲਾਂ ਕੱਢਣ ਲੱਗ ਗਿਆ। ਗਾਲਾਂ ਕੱਢ ਕੇ ਉਹਨਾਂ ਨੇ ਕੀਤਾ, ਇੱਥੇ 10-12 ਜਣੇ, 10-12 ਜਣਾ ਆ ਗਏ, ਮੇਰੇ ਗਲ ਪੈ ਗਏ, ਮੇਰੇ ਗਲ ਪੈ ਗਏ। 10-12 ਜਣੇ ਮੇਰੇ ਸਿਰ 'ਚ ਗਲੇ ਪਏ। ਜੇ ਮੇਰੀ ਸਵਾਰੀ ਨਾ ਨਾ ਮੈਨੂੰ ਛੁਡਾਉਂਦੀ ਭਾਜੀ, ਮੈਨੂੰ ਉੱਥੇ ਮਾਰ ਹੀ ਦੇਣਾ।
ਤੁਹਾਡੇ ਸਿਰ ਦੇ ਵਿੱਚ ਕੀ ਵੱਜਾ?
ਮੇਰੇ ਕੜੇ ਮਾਰੇ, ਕੜੇ ਮਾਰੇ, ਰੋਡ ਮਾਰੀ, ਉਹ ਰੋਡ ਦਾ ਡੰਡਾ ਜਿਹਾ ਜਿਹੜਾ ਦੂਜਾ ਕਹੀ ਦਾ ਦਸਤਾ ਕਿ ਪਤਾ ਨਹੀਂ ਕੀ ਉਹ ਮਾਰਿਆ। ਇਹ 7 ਤੋਂ 8 ਬੰਦੇ ਹਿਸਾਬ ਲਾ ਲਓ। ਇੰਨੀ ਕੁ ਜੁਰਤ ਰੱਖਦੇ ਆ ਬੰਦੇ ਜਿਹੜੇ ਦਾਦਾਗਿਰੀ ਕਰਦੇ ਨੇ, ਇੱਕ ਬੰਦੇ ਦੇ ਸਿਰ ਇਕੱਲੇ ਪੈਂਦੇ ਆ, 10 ਬੰਦੇ ਪੈਂਦੇ ਆ, ਇਹ ਬੰਦੇ ਆ ਤੇ ਸਾਲੇ ਹਿਜੜਿਆਂ ਨਾਲੋਂ ਮਾੜੇ ਆ, ਇਹ ਚੀਜ਼ ਆ। ਹਾਂ, ਮੈਂ ਭਾਜੀ, ਮੈਂ ਮੰਗ ਇਹ ਕਰਦਾ ਵੀ ਫੁੱਲ ਬਟਾ ਫੁੱਲ ਪਰਚਾ ਉਹਦੇ ਤੇ ਹੋਣਾ ਚਾਹੀਦਾ।
ਮੰਗ ਕਰਦੇ ਜੇ ਤੁਸੀਂ?
ਜੋ ਉਹਨੇ ਸਰਕਾਰੀ ਕੰਮ 'ਚ ਵਿਘਨ ਪਾਇਆ, ਉਹ ਤੇ ਜੋ ਬਣਦੀ ਕਾਰਵਾਈ ਉਹਦੇ ਤੇ ਹੋਣੀ ਚਾਹੀਦੀ ਆ। ਆਪਾਂ ਨੂੰ ਇਹ ਨਹੀਂ ਤੇ ਅਸੀਂ ਰੋਡ ਨਹੀਂ ਖੋਲ੍ਹਣਾ, ਸਿੱਧੀ ਗੱਲ।
ਤੁਸੀਂ ਪੁਲਿਸ ਕੰਪਲੇਂਟ ਕੀਤੀ ਗਈ ਹੁਣ?
ਭਾਜੀ, ਆ ਪੁਲਿਸ ਆਈ ਹੈ, ਪੁਲਿਸ ਦੇ ਕਾਲ ਕੀਤੀ ਮੈਂ, ਹੁਣ ਆਏ ਪੁਲਿਸ ਵਾਲੇ, ਹੁਣ ਆ ਕੇ ਦੇਖੋ ਕੀ ਕਰਦੇ ਆ। ਹਾਂਜੀ।